ਪਿੱਛੇ ਨੂੰ ਚੱਬੂ ਤੇ ਭਈਆ ਨੂੰ ਉੱਥੋਂ ਇੱਥੇ ਆ ਗਿਆ। ਮੇਰੀ ਆ ਕੁਰਸੀ ਉੱਥੋਂ ਨਹੀਂ ਪਈ, ਮੈਂ ਨਹੀਂ।
ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਗੱਲ ਐਸੀ ਹੋਈ ਹੈ ਕਿ ਉੱਥੇ ਇੱਕ ਪਰਸਨ ਪਵਨ ਕੁਮਾਰ ਨਾਮ ਦਾ ਬੰਦਾ ਆਇਆ ਹੈ, ਠੀਕ ਹੈ। ਉਹ ਇੱਕ ਹੋਰ ਪਰਸਨ ਨਾਲ ਲੈ ਕੇ ਆਇਆ ਸੀ, ਮੈਂ ਉਹਨਾਂ ਨੂੰ ਨਹੀਂ ਜਾਣਦੀ। ਮੈਂ ਇਸ ਦਫ਼ਤਰ 'ਚ ਬੈਠੀ ਹੋਈ ਸੀ, ਵਿਸ਼ਾਲ ਬੱਬਰ ਜੀ ਜਿਨ੍ਹਾਂ ਦਾ ਇਹ ਹਾਦਸਾ ਵਾਪਰਿਆ ਤੇ ਨਾਲ ਹੈਗੇ ਸੀ ਅਖਿਲ ਰਾਜਪੂਤ ਜੋ ਉਹਨਾਂ ਦੇ ਪਾਰਟਨਰ ਨੇ ਇਸ ਕੰਪਨੀ 'ਚ। ਗੱਲ ਐਸੀ ਹੋਈ ਹੈ ਕਿ ਪਵਨ ਬਹੁਤ ਗੁੱਸੇ ਵਿੱਚ ਆਇਆ ਹੈ ਤੇ ਉਹਨੇ ਆਂਦਿਆਂ ਹੀ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ ਸੀ, ਜਿਹਦੇ ਕਰਕੇ ਵਿਸ਼ਾਲ ਬੱਬਰ ਜੀ ਨੇ ਉਹਨਾਂ ਨੂੰ ਮਨਾ ਕੀਤਾ ਕਿ ਸਾਡੇ ਆਫਿਸ 'ਚ ਇਸ ਹਿਸਾਬ ਨਾਲ ਮਾਹੌਲ ਨਾ ਕ੍ਰੀਏਟ ਕਰ, ਕਿਉਂਕਿ ਕਲਾਇੰਟ ਬੈਠਾ ਹੋਇਆ ਹੈ ਤੇ ਲੜਕੀ ਬੈਠੀ ਹੈ ਤੇ ਇਹ ਚੀਜ਼ ਚੰਗੀ ਨਹੀਂ ਲੱਗਦੀ। ਬਟ ਉਹ ਨਹੀਂ ਮੰਨਿਆ, ਹਟਿਆ ਨਹੀਂ। ਉਹਨੇ ਗਾਲੀ ਗਲੋਚ ਕੀਤੀ ਕੀਤੀ, ਉਹ ਇੱਕਦਮ ਸਡਨਲੀ ਫਿਰ ਆਫਿਸ ਅੰਦਰ ਆਂਦਿਆਂ ਹੀ ਉਹਨੇ ਮੇਰੇ ਨਾਲ ਬਹੁਤ ਗੰਦੀਆਂ ਹਰਕਤ ਕੀਤੀ ਹੈ। ਮੈਨੂੰ ਪਹਿਲੇ ਉਹਨੇ ਗਾਲਾਂ ਕੱਢੀਆਂ, ਮੇਰੇ ਵਾਲ ਖਿੱਚੇ, ਉਹਨੇ ਮੈਨੂੰ ਆਫਿਸ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਉਹ ਆਪਣੇ ਆਪਣੇ ਗੁੱਸੇ ਦੇ ਵਿੱਚ ਆ ਕੇ ਉਹਨੇ ਇਹ ਕਦਮ ਜੋ ਚੁੱਕਿਆ। ਮੇਰੀ ਬੇਟੀ 3 ਸਾਲ ਦੀ ਵੀ ਉੱਥੇ ਹੀ ਸੀ, ਉਹ ਵੀ ਬਹੁਤ ਡਰ ਚੁੱਕੀ ਸੀ। ਮੈਂ ਉਹਨੂੰ ਵੀ ਵੇਖਦੀ ਸੀ, ਬਟ ਉਹਨੂੰ ਵੇਖਣ ਤੱਕ ਵੀ ਉਹਨੇ ਛੱਡਿਆ ਕਿ ਉਹਨੂੰ ਉਹਨੇ ਇੱਕ ਪਾਸੇ ਛੱਡਤਾ ਤੇ ਮੈਨੂੰ ਉਹਨੇ ਇੱਕ ਪਾਸੇ ਧੱਕਾ ਦਿੱਤਾ। ਇਹ ਵੇਖ ਕੇ ਵਿਸ਼ਾਲ ਬੱਬਰ ਨੂੰ ਵੀ ਨਹੀਂ ਹੋਇਆ। ਵਿਸ਼ਾਲ ਬੱਬਰ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਸ ਰੋਕਣ ਦੀ ਕੋਸ਼ਿਸ਼ 'ਚ ਵਿਸ਼ਾਲ ਨੇ ਉਹਨੂੰ ਬਾਹਰ ਕੱਢਿਆ, ਪਰ ਨਹੀਂ ਹੋਇਆ। ਵਿਸ਼ਾਲ ਨੇ ਮੈਨੂੰ ਉਸੇ ਟਾਈਮ ਕਿਹਾ ਕਿ ਮੈਂ 112 ਤੇ ਕਾਲ ਕਰਕੇ ਪੁਲਿਸ ਨੂੰ ਕੰਪਲੇਂਟ ਕਰਾ ਕੇ ਹੁਣੇ ਇੱਥੇ ਬੁਲਾਵਾਂ ਤੇ ਇਹ ਬੰਦੇ ਨੂੰ ਹੁਣੇ ਫੜਾਈਏ, ਕਿਉਂਕਿ ਅਸੀਂ ਇਹਨੂੰ ਪਹਿਲੇ ਵੀ ਵਿਸ਼ਾਲ ਜੀ ਉਹਨਾਂ ਨੇ ਬਹੁਤ ਵਾਰੀ ਸਮਝਾਇਆ ਸੀ ਕਿ ਐਸਾ ਕੁਛ ਨਾ ਕਰ ਜਿਹਦੇ ਕਰਕੇ ਦਿੱਕਤ ਆਏ ਤੇ ਆਫਿਸ ਨਾ ਆਇਆ ਕਰ, ਤੇ ਮੰਨਿਆ ਵੀ ਸੀ। ਪਰ ਇਹ ਆਪਣੇ ਗੁੱਸੇ 'ਚ ਤੇ ਰੰਜਿਸ਼ 'ਚ ਆ ਕੇ ਆਫਿਸ ਆਂਦਾ ਰਿਹਾ। ਵਿਸ਼ਾਲ ਬੱਬਰ ਦਾ ਇੰਨਾ ਕੋਈ ਲਿੰਕ ਨਹੀਂ ਹੈਗਾ। ਇਹਦਾ ਲਿੰਕ ਕੋਈ ਪੁਰਾਣੇ ਮਸਲੇ ਹੈ, ਉਸ ਬਿਲਡਿੰਗ ਨੂੰ ਲੈ ਕੇ ਹੈ, ਉਸ ਜਗ੍ਹਾ ਨੂੰ ਲੈ ਕੇ ਹੈ, ਸਾਨੂੰ ਨਹੀਂ ਪਤਾ, ਮੈਨੂੰ ਤਾਂ ਬਿਲਕੁਲ ਨਹੀਂ ਪਤਾ ਸੀ। ਉੱਥੇ ਆ ਕੇ ਇਹਨੇ ਹਰਕਤ ਕੀਤੀ। ਇਹ ਹਰਕਤ 'ਚ ਹੀ ਵਿਸ਼ਾਲ ਨੇ ਜਦੋਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਵਿਸ਼ਾਲ ਨੇ ਮੁਹੱਲਾ ਇਕੱਠਾ ਕਰਨਾ ਸੀ। ਉਸ ਦੌਰਾਨ ਹੀ ਉਸ ਆਫਿਸ ਦੇ ਬਾਹਰ ਕਾਫੀ ਲੰਬੀ ਇੱਕ ਖਿੜਕੀ ਹੈ ਜਿਸ 'ਤੇ ਵਿਸ਼ਾਲ ਮੁਹੱਲੇ ਨੂੰ ਇਕੱਠੇ ਕਰ ਰਹੇ ਸੀ ਤਾਂ ਕਿ ਉੱਪਰ ਆਉਣ। ਉਨੀ ਦੇਰ 'ਚ ਵਿਸ਼ਾਲ ਗੱਲ ਕਰ ਰਹੇ ਸੀ ਤੇ ਪਵਨ ਨੇ ਪਿੱਛੋਂ ਆ ਕੇ ਵਿਸ਼ਾਲ ਨੂੰ ਧੱਕਾ ਦਿੱਤਾ ਹੈ ਤੇ ਜਿਹਦੇ ਕਰਕੇ ਵਿਸ਼ਾਲ ਸਿੱਧਾ ਜ਼ਮੀਨ ਤੇ ਛੱਤ ਥੱਲੇ ਡਿੱਗੇ ਨੇ।
ਜੀ।
ਉੱਥੋਂ ਦੀ।
ਹੁਣ ਕੀ ਹਾਲਾਤ ਹੈ ਵਿਸ਼ਾਲ ਦੇ?
ਵਿਸ਼ਾਲ ਜੀ ਉਹਨਾਂ ਦੀ ਲੈਗਸ ਜਿਹੜੀ ਉਹ ਫ੍ਰੈਕਚਰ ਹੋ ਚੁੱਕੀਆਂ।
ਜੀ।
ਉੱਥੇ ਡਾਕਟਰ ਦੇ ਐਕਸਰੇ ਦੇ ਅਨੁਸਾਰ ਹੈ ਕਿ ਉੱਥੇ ਪਲੇਟਸ ਪੈਣੀਆਂ। ਵਿਸ਼ਾਲ, ਕਿਉਂਕਿ ਇਹ ਸਿੱਧਾ ਇੱਕ ਅਟੈਂਪਟ ਟੂ ਮਰਡਰ ਹੈ, ਕਿਉਂਕਿ ਉਹਨੇ ਇਹ ਨਹੀਂ ਵੇਖਿਆ ਕਿ ਉਹਨਾਂ ਨੂੰ ਕਿੰਨੀ ਸੱਟ ਲੱਗ ਸਕਦੀ ਸੀ, ਕਿੰਨੀ ਨਹੀਂ ਲੱਗ ਸਕਦੀ ਸੀ। ਉਹਨੇ ਜਿਸ ਹਿਸਾਬ ਨਾਲ ਧੱਕਾ ਦਿੱਤਾ ਹੈ, ਉਹਦੇ ਵਿੱਚ ਵਿਸ਼ਾਲ ਨੂੰ ਕਿਤੇ ਵੀ ਸੱਟ ਹੋਰ ਲੱਗ ਸਕਦੀ ਸੀ ਤੇ ਐਸੀ ਗਹਿਰੀ ਸੱਟ ਮੈਂ ਕਹਿਣਾ ਨਹੀਂ ਚਾਹੁੰਦੀ, ਬਟ ਇਹ ਇੱਕ ਅਟੈਂਪਟ ਟੂ ਮਰਡਰ ਕੀਤਾ ਉਹਨੇ।
ਕਿਸ ਤਰੀਕੇ ਦਾ ਇਨਸਾਫ ਮੰਗਦੇ ਹੋ?
ਮੈਂ ਪੂਰਾ ਇਨਸਾਫ ਮੰਗਦੀ ਹਾਂ। ਮੈਂ ਉਸ ਦੇ ਖਿਲਾਫ ਪ੍ਰੋਪਰ ਕਾਨੂੰਨ ਤੋਂ ਇਨਸਾਫ ਮੰਗਦੀ ਹਾਂ ਕਿ ਤੁਸੀਂ ਉਹਦੇ ਤੇ ਪਰਚਾ ਕਰਾਓ, ਉਹਨੂੰ ਅੰਦਰ ਕਰੋ, ਕਿਉਂਕਿ ਉਹਨੇ ਕ੍ਰਾਈਮ ਕੀਤਾ ਹੈ ਤੇ ਉਸੇ ਟਾਈਮ ਉਹ ਭੱਜਿਆ ਹੈ।
ਉਹਨੇ ਉਸੇ ਟਾਈਮ ਵਿਸ਼ਾਲ ਦੇ ਡਿੱਗਣ ਤੋਂ ਬਾਅਦ ਵੀ ਉਹਨੇ ਇਹ ਨਹੀਂ ਵੇਖਿਆ ਕਿ ਉਹ ਬੰਦਾ ਡਿੱਗ ਪਿਆ ਹੈ। ਉਹਨੇ ਨੀਚੇ ਜਾ ਕੇ ਦੁਬਾਰਾ ਆਪਣੀ ਲੱਤਾਂ ਦੇ ਨਾਲ ਵਿਸ਼ਾਲ ਨੂੰ ਦੁਬਾਰਾ ਮਾਰਨ ਦੀ ਕੋਸ਼ਿਸ਼ ਕੀਤੀ। ਉੱਥੇ ਉਹਨੇ ਆਪਣੇ ਮੁਹੱਲੇ 'ਚ ਜਿਹੜੀ ਉੱਥੇ ਹੋਰ ਬੰਦੇ ਮੁੰਡੇ ਇਕੱਠੇ ਕੀਤੇ ਸੀ, ਉਹਨੇ ਮੈਨੂੰ ਵੀ ਉੱਥੋਂ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਇਹ ਨਹੀਂ ਵੇਖਿਆ ਉੱਥੇ ਲੇਡੀ ਹੈ, ਉਹਨੇ ਕੁਝ ਨਹੀਂ ਵੇਖਿਆ, ਉਹਨੇ ਸਿੱਧਾ ਮਾਰਨਾ ਸ਼ੁਰੂ ਕਰਤਾ, ਉਹਨੇ ਲੱਤਾਂ ਨਾਲ ਮਾਰਿਆ। ਈਵਨ ਉੱਥੇ ਵਿਸ਼ਾਲ ਬਿਲਕੁਲ ਬੇਹੋਸ਼ ਹੋ ਚੁੱਕੇ ਸੀ। ਅਸੀਂ ਉਹਨਾਂ ਨੂੰ ਬਹੁਤ ਮੁਸ਼ਕਲ ਦੇ ਨਾਲ ਇੱਥੇ ਅਮਨਦੀਪ ਹਸਪੀਟਲ ਲੈ ਕੇ ਆਏ ਤਾਂ ਕਿ ਉਹਨਾਂ ਦਾ ਇਲਾਜ ਕਰਾਇਆ ਜਾ ਸਕੇ। ਬਟ ਇਨਸਾਫ ਮੈਂ ਇਹੀ ਮੰਗਦੀ ਹਾਂ ਕਿ ਉਹ ਕ੍ਰਿਮੀਨਲ ਨੂੰ ਫੜੋ ਤੇ ਉਹਨੂੰ ਕੜੀ ਤੋਂ ਕੜੀ ਸਜ਼ਾ ਦਿਲਵਾਓ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਮੌਕੇ ਮੈਂ 112 ਤੇ ਕਾਲ ਕਾਫੀ ਟਾਈਮ ਤੋਂ ਕਰ ਰਹੀ ਸੀ, ਫਿਰ ਉਹਨਾਂ ਦੇ ਕਾਲਸ ਵੀ ਆ ਰਹੇ ਸੀ, ਪਰ ਜੋ ਸਥਿਤੀ ਉੱਥੇ ਬਣ ਗਈ ਸੀ, ਕਿਉਂਕਿ ਉੱਥੇ ਮੈਂ ਸੀ, ਵਿਸ਼ਾਲ ਜੀ ਸੀ, ਇੱਕ ਹੋਰ ਉਹਨਾਂ ਦੇ ਸੱਜਣ ਹੈਗੇ ਸੀ, ਸਿਰਫ ਅਸੀਂ ਤਿੰਨ ਜਾਣੇ ਸੀ ਤੇ ਇਹ ਦੋ ਜਾਣੇ ਆਏ ਸੀ। ਉੱਥੇ 112 ਤੇ ਕਾਲ ਕੀਤੀ, ਪਰ ਵਿਸ਼ਾਲ ਦੀ ਹਾਲਤ ਵੇਖ ਕੇ ਅਸੀਂ ਉਸ ਟਾਈਮ ਤੇ ਫੋਨ ਬਹੁਤ ਘੱਟ ਵਾਰ ਚੁੱਕ ਪਾ ਰਹੇ ਸੀ। ਮੌਕੇ ਤੇ ਪੁਲਿਸ ਆਈ ਹੈ ਉੱਥੇ, ਉਸ ਟਾਈਮ ਤੇ ਮੌਕੇ ਤੇ ਪੁਲਿਸ ਆਏ ਨੇ। ਮਤਲਬ ਉੱਥੇ ਅਸੀਂ ਵਿਸ਼ਾਲ ਨੂੰ ਇੱਥੇ ਲੈ ਕੇ ਆ ਰਹੇ ਸੀ, ਵਿਸ਼ਾਲ ਜੀ ਨੂੰ ਅਮਨਦੀਪ ਹਸਪੀਟਲ। ਉਸ ਦੌਰਾਨ ਪਿੱਛੋਂ ਦੀ ਪੁਲਿਸ ਉੱਥੇ ਆ ਗਈ ਹੈ, ਪਰ ਸਾਡਾ ਵਿਸ਼ਾਲ ਜੀ ਨੂੰ ਹਸਪੀਟਲ ਲਿਆਉਣਾ ਜ਼ਿਆਦਾ ਜ਼ਰੂਰੀ ਸੀ। ਤੇ ਉੱਥੇ ਪੁਲਿਸ ਆਈ ਹੈ, ਪੁਲਿਸ ਉਸ ਤੋਂ ਬਾਅਦ ਕਾਰਵਾਈ ਆਪਣੀ ਸਟਾਰਟ ਕੀਤੀ ਹੈ, ਪਰ ਇਹ ਚੀਜ਼ ਗਲਤ ਹੈ। ਉਹ ਬੰਦਾ ਭੱਜ ਚੁੱਕਿਆ ਉੱਥੋਂ। ਤੇ ਇਹ ਮੈਂ ਸਿਰਫ ਇਨਸਾਫ ਇਹ ਚਾਹੁੰਦੀ ਹਾਂ ਕਿ ਜੋ ਵਿਸ਼ਾਲ ਜੀ ਦੇ ਨਾਲ ਇਹ ਹਾਦਸਾ ਹੋਇਆ, ਜੋ ਅਟੈਂਪਟ ਟੂ ਮਰਡਰ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਹੈ, ਤੁਸੀਂ ਇਸ ਨੂੰ ਪਲੀਜ਼ ਉਹਨੂੰ ਕੜੀ ਤੋਂ ਕੜੀ ਸਜ਼ਾ ਦਿਲਵਾਓ।
ਠੀਕ। ਜੀ ਤੁਹਾਡਾ ਤੇ ਕੀ ਗੱਲ ਹੋਈ ਤੁਹਾਡੇ ਬੇਟੇ?
ਪ੍ਰਦੀਪ ਕੁਮਾਰ ਬੱਬੜ ਮੇਰਾ ਨਾਂ ਹੈ। ਮੈਂ ਬਦਰੀਨਾਥ ਮੈਡੀਕੋ ਤੋਂ ਆਪਣੀ ਮੈਡੀਸਿਨ ਲੈਂਦਾ ਪਿਆ ਸੀ। ਮੈਨੂੰ ਦਵਾ ਦੁਕਾਨ ਇਹਨਾਂ ਦੇ ਆਫਿਸ ਦੇ ਮੁੰਡੇ ਦਾ ਫੋਨ ਆਇਆ ਕਿ ਚਾਚਾ ਜੀ, ਵਿਸ਼ਾਲ ਨੂੰ ਕੋਠੋਂ ਥੱਲੇ ਸੁੱਟ ਦਿੱਤਾ ਗਿਆ। ਮੈਂ ਉਨੀ ਪੈਰੀ ਸਕੂਟਰ ਭਜਾਉਂਦਾ ਗਿਆ, ਉੱਥੇ ਜਾਂਦਿਆਂ ਦੇਖਦਾ ਪਿਆ ਕਿ ਬੇਟਾ ਸੜਕ ਦੇ ਉੱਤੇ ਲੰਮਾ ਪਿਆ ਹੈ, ਪਬਲਿਕ ਇਕੱਠੀ ਹੋਈ ਪਈ ਹੈ। ਬੱਚੇ ਦੀ ਕੋਈ ਸੁੱਧ ਬੁੱਧ ਨਹੀਂ, ਕੋਈ ਹੋਸ਼ ਨਹੀਂ। ਮੈਂ ਜਾਂਦਿਆਂ ਪਾਣੀ ਦੇ ਛੱਟੇ ਮਾਰੇ, ਬੇਟਾ ਹੋਸ਼ ਕਰ, ਬੇਟਾ ਹੋਸ਼ ਕਰ। ਬੇਟੇ ਨੂੰ ਹੋਸ਼ ਨਹੀਂ, ਬੇਹੋਸ਼ ਪਿਆ ਹੈ। ਕੋਈ ਵਾਰੀ ਵਾਰ ਚੁੱਕਣ ਵਾਲਾ ਨਹੀਂ ਉੱਥੇ ਤਿਆਰ ਸੀ। ਉਹ ਮੁੰਡਾ ਭੱਜ ਗਿਆ ਸੀ। ਫਿਰ ਮੈਨੂੰ ਪੁੱਛਿਆ ਕਿ ਗੱਲ ਕੀ ਹੋਈ ਇੱਥੇ? ਉਹ ਕਹਿੰਦੇ ਜੀ ਇਦਾਂ ਬੇਟੀ ਚਾਹਤ ਕਪੂਰ ਆਈ ਏ, ਇਹਨੇ ਸਮਝਿਆ ਗਾਹਕ ਆਇਆ, ਇਹ ਗਾਹਕ ਦੇ ਸਮਝ ਕੋਠੇ ਆ, ਉੱਚੀ ਬੋਲਣ ਲੱਗ ਪਿਆ, ਵਿਸ਼ਾਲ ਨੇ ਕੁੰਡੀ ਮਾਰਤੀ ਤੇ ਪੁਲਿਸ ਨੂੰ ਫੋਨ ਕਰਤਾ। ਚਾਹਤ ਦੇ ਹੱਥੀ ਪਿਆ, ਵਾਲ ਵੂਲ ਫੜੇ ਇਹਨੇ ਖਿੱਚਿਆ।
ਕੌਣ ਪਿਆ?
ਇਹ ਉਹ ਪਵਨ।
ਅੱਛਾ ਜੀ।
ਤੇ ਮੈਨੂੰ ਜੋ ਉੱਥੋਂ ਪਤਾ ਲੱਗਿਆ ਤੇ ਚਾਹਤ ਨੇ ਮੈਨੂੰ ਦੱਸਿਆ, ਅੰਕਲ ਮੇਰੇ ਨਾਲ ਇਦਾਂ ਆਇਆ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਨਹੀਂ ਆਈ ਮੌਕੇ ਤੇ। 1.5 ਘੰਟਾ, 2 ਘੰਟੇ ਪੁਲਿਸ ਨਹੀਂ ਆਈ। ਐਂਬੂਲੈਂਸ ਵਾਲਿਆਂ ਨੂੰ ਫੋਨ ਕੀਤਾ, ਐਂਬੂਲੈਂਸ ਨਹੀਂ ਆਈ। ਪ੍ਰਾਈਵੇਟ ਗੱਡੀ ਤੇ ਬੱਚੇ ਨੂੰ ਇੱਥੇ ਲਿਆ ਕੇ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਮੈਨੂੰ ਕਿਹਾ ਗਿਆ ਤੁਸੀਂ ਚੌਂਕੀ ਥਾਣਾ ਉੱਥੇ ਆ ਜਾਓ, ਹਕੀਮਾਂ ਵਾਲੇ ਗੇਟ। ਮੈਂ ਹਕੀਮਾਂ ਵਾਲੇ ਗੇਟ ਗਿਆ ਵਾਂ, ਉੱਥੋਂ ਦਾ ਮੈਨੂੰ ਕਹਤਾ ਤੁਸੀਂ ਬੀ ਬਲਾਕ ਜਾਓ, ਜਦ ਕਿ ਮੈਨੂੰ ਬੀ ਬਲਾਕ ਚੌਂਕੀ ਦਾ ਨਹੀਂ ਪਤਾ ਸੀ। ਮੈਂ ਇਸਲਾਮਾਬਾਦ ਚੌਂਕੀ ਗਿਆ, ਇਸਲਾਮਾਬਾਦ ਚੌਂਕੀ ਪਤਾ ਲੱਗਾ ਬੀ ਬਲਾਕ ਹੈ। ਬੀ ਬਲਾਕ ਆਇਆ ਤੇ ਬੀ ਬਲਾਕ ਵਾਲੇ ਕਹਿੰਦੇ ਆ ਜੀ ਇਹ ਸਾਡੇ ਕੋਲ ਬੰਦਾ ਕੋਈ ਨਹੀਂ, ਮੁਲਾਜ਼ਮ ਕੋਈ ਨਹੀਂ ਗਾ, ਅਸੀਂ ਨਹੀਂ ਜਾਣਾ ਸਰ, ਤੁਸੀਂ ਪਹੁੰਚੋ ਹੀ ਆ ਜਾਂਦੇ ਹਾਂ। ਮੈਂ ਕਿਹਾ ਸਰ ਬੱਚਾ ਪੋਜੀਸ਼ਨ ਠੀਕ ਨਹੀਂ ਹੈ। ਕਹਿੰਦੇ ਜੀ ਡਾਕਟਰ ਕਟਾਇਆ ਨਹੀਂ, ਜੀ ਦਾਖਲ ਕਿੱਦਾਂ ਕਰਾਤਾ? ਮੈਂ ਕਿਹਾ ਸਰ ਬੱਚੇ ਦੀ ਜਾਨ ਚਲ ਜਾਏ, ਇਹਦਾ ਮਤਲਬ ਡਾਕਟਰ ਪਹਿਲੇ ਜ਼ਰੂਰੀ ਹੈ, ਤੁਸੀਂ ਸੁਣਵਾਈ ਕੋਈ ਨਾ ਕਰੋ ਕਿਸੇ ਬੰਦੇ ਦੀ। ਇਹ ਹਾਲਾਤ ਹੋਏ ਪੁਲਿਸ ਦਾ। ਮੈਂ ਤੇ ਦੇਖ ਕੇ ਅੱਜ ਹੈਰਾਨ ਹੋ ਗਿਆ ਕਿ ਪੁਲਿਸ ਕੋਈ ਕਾਰਵਾਈ ਕਰਨ ਨੂੰ ਤਿਆਰ ਹੀ ਨਹੀਂ। ਬੱਚੇ ਦੀ ਜਾਨ ਲੈਵਾ ਦਿਨ ਦਿਹਾੜੇ, ਸ਼ਾਮ ਦਾ 5 ਵਜੇ ਦਾ, 4 ਵਜੇ ਦਾ ਵਾਕਿਆ ਹੋਣਾ, 5 ਵਜੇ ਦੇ ਬੱਚੇ ਨੂੰ ਕੋਠੇ ਥੱਲੇ ਸੁੱਟ ਦੇਣਾ।
ਜਿਹੜਾ ਪਵਨ ਹੈ, ਉਹਦੇ ਨਾਲ ਤੁਹਾਡੇ ਬੇਟੇ ਦੀ ਕੋਈ ਰੰਜਿਸ਼?
ਕੋਈ ਰੰਜਿਸ਼ ਨਹੀਂ, ਕੋਈ ਲੈਣ ਨਹੀਂ। ਇਸ ਤਰ੍ਹਾਂ ਸੀ ਕਿ ਵੀ ਇਹਨਾਂ ਦੀ ਤਿੰਨਾਂ ਕੋਈ ਤਿੰਨ ਬੰਦੇ ਸੀ, ਇਹਨਾਂ ਦੀ ਆਪਸ ਵਿੱਚ ਪਾਰਟਨਰਸ਼ਿਪ ਸੀ। ਉਹ ਪਾਰਟਨਰਸ਼ਿਪ ਇਹਨਾਂ ਦੀ ਟੁੱਟ ਗਈ। ਐਗਰੀਮੈਂਟ ਨਵਾਂ ਲਿਖਿਆ ਗਿਆ। ਐਗਰੀਮੈਂਟ ਵਿੱਚ ਮੇਰਾ ਬੇਟਾ ਵਿਸ਼ਾਲ ਤੇ ਇੱਕ ਮੁੰਡਾ, ਕੀ ਨਾਮ ਮੁੰਡੇ ਦਾ ਮੈਨੂੰ ਯਾਦ ਨਹੀਂ ਆਉਂਦਾ, ਅਖਿਲ। ਅਖਿਲ ਨੇ ਪਾਰਟਨਰਸ਼ਿਪ ਕਰ ਲਈ। 10 ਦਿਨ ਪਹਿਲੇ 31 ਅਗਸਤ ਨੂੰ ਮਹੂਰਤ, ਆਪਾਂ 31 ਨੂੰ ਤਰੀਕ ਨੂੰ ਮਹੂਰਤ ਕੀਤਾ, ਅੱਜ 10 ਦਿਨ ਹੋਏ ਆ। ਇਹ ਮੁੰਡਾ ਰੋਜ਼ ਕੋਠੇ ਚਲੇ ਜਾਂਦਾ। ਮੈਂ ਬੇਟੇ ਨੂੰ ਕਿਹਾ, ਬੇਟਾ ਤੁਸੀਂ ਨਹੀਂ ਲੜਨਾ, ਕੋਈ ਗੱਲ ਨਹੀਂ ਕਰਨੀ। ਇਹ ਮੁੰਡੇ ਨੇ ਅੱਜ ਮੇਰੇ ਬੇਟੇ ਨਾਲ ਹੀ ਇਹ ਕੰਮ ਕਰਤਾ। ਮੇਰੇ ਬੇਟੇ ਦਾ 1 ਰੁਪਏ ਦਾ ਲੈਣ ਦੇਣ ਨਹੀਂ, 1 ਰੁਪਏ ਦਾ ਕਾਰੋਬਾਰ ਨਹੀਂ। ਜਦ ਕਿ ਮਹੂਰਤ ਉੱਤੇ ਇਹਦੀ ਪਵਨ ਦੀ ਮਾਂ ਨੂੰ ਡੱਬਾ ਵੀ ਅਸੀਂ ਭੇਜਿਆ ਕਿ ਬੱਚੇ ਦੇ ਮਨ 'ਚ ਕੋਈ ਗੱਲ ਹੁੰਦੀ, ਮਾਂ ਨੂੰ ਡੱਬਾ ਭੇਜਦਾ। ਮਹੂਰਤ ਦੀਆਂ ਫੋਟੋਆਂ 10 ਤਰੀਕ ਤੋਂ ਮੈਂ ਸਾਰੀਆਂ ਖਿੱਚੀਆਂ ਜਿਹੜੀਆਂ ਮਹੂਰਤ ਦੀਆਂ ਹੋਈਆਂ। ਉਹ ਟਾਈਮ ਤੇ ਆ ਜਾਂਦਾ, ਉਹ ਟਾਈਮ ਕਿਉਂ ਨਹੀਂ ਆਇਆ?
ਕੀ ਇਨਸਾਫ ਦੀ ਮੰਗ?
ਇਨਸਾਫ, ਕਾਨੂੰਨੀ ਕਾਰਵਾਈ ਉਹਦੇ ਉੱਤੇ ਹੋਣੀ ਚਾਹੀਦੀ। ਉਹਨੂੰ ਦਿਨ ਦਿਹਾੜੇ ਜਿਹੜੀ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਲੜਕੀ ਦੇ ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ, ਆਫਿਸ ਦੇ ਅੰਦਰ ਜਾ ਕੇ ਉਹ ਬੱਚੇ ਨੂੰ ਕੋਠਿਓਂ ਸੁੱਟਣ ਦੀ ਹਿੰਮਤ ਕੀਤੀ ਹੈ। ਇਹ ਕਿੱਡੀ ਜਾਨਲੇਵਾ ਹਮਲਾ ਹੈ। ਇਸ ਤੋਂ ਵੱਧ ਕੇ ਹਮਲਾ ਕੀ ਹੁੰਦਾ, ਮੈਨੂੰ ਦੱਸੋ। ਸਾਡਾ ਪਰਿਵਾਰ ਤਾਂ ਅੱਗੇ ਅੱਤਵਾਦ ਪ੍ਰਭਾਵਿਤ ਹੈ। ਮੇਰਾ ਕੱਲਾ ਕੱਲਾ ਬੇਟਾ ਹੈ। ਮੇਰੇ ਫਾਦਰ ਸਾਹਿਬ ਅੱਤਵਾਦ ਚ ਅੱਗੇ ਐਕਸਪਾਇਰ ਹੋਏ ਨੇ। ਹੋ ਸਕਦਾ ਕੱਲ੍ਹ ਬੱਚੇ ਕੋਲ ਲੱਖਾਂ ਰੁਪਏ ਦਾ ਕਾਰੋਬਾਰ ਉੱਥੇ ਹੁੰਦਾ ਹੈ। ਇਹ ਬੱਚਾ ਲੱਖਾਂ ਰੁਪਏ ਲੁੱਟਣ ਦੇ ਲਈ ਬੱਚਿਆਂ ਨੂੰ ਕੁਝ ਵੀ ਕਰ ਸਕਦਾ ਆਪਦਾ। ਇਸ ਕਰਕੇ ਸਾਨੂੰ ਕਾਨੂੰਨੀ ਨਿਆਂ ਜਿਹਦੀ ਸਜ਼ਾ ਹੈ, ਉਹ ਦਿੱਤੀ ਜਾਣੀ ਚਾਹੀਦੀ। ਅਪੀਲ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਬੱਚੇ ਨੂੰ ਪੂਰੀ ਨਿਆਂ ਦਿੱਤੀ ਹੈ। ਸਵੇਰੇ ਮੈਂ ਸੀਪੀ ਸਾਹਿਬ ਨਾਲ ਵੀ ਇਹ ਗੱਲ ਕਰਾਂਗਾ। ਸੀਪੀ ਸਾਹਿਬ ਦੀ ਨੋਟਿਸ ਸਾਰੀ ਗੱਲ ਸਵੇਰੇ ਮੈਂ ਭੇਜਾਂਗਾ ਕਿ ਸੀਪੀ ਸਾਹਿਬ, ਇਹ ਕ੍ਰਾਈਮ ਹੋ ਰਹੇ ਦਿਨ ਦਿਹਾੜੇ ਤੇ ਕੋਈ ਉਹਤੇ ਸੁਣਵਾਈ ਨਹੀਂ ਹੋ ਰਹੀ ਬੱਚੇ ਦੀ।
ਠੀਕ।
ਮੇਰਾ ਨਾਮ ਸੰਜੀਵ ਸ਼ੂਰ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਕਿ ਇਹ ਹਾਦਸਾ ਹੋਇਆ?
ਮੇਰਾ ਭਣੇਵਾਂ ਜੀ ਵਿਸ਼ਾਲ ਬੱਬਰ, ਮੈਨੂੰ ਉਹਦਾ ਫੋਨ 6, 6:30 ਵਜੇ ਫੋਨ ਆਇਆ ਵਾ ਵੀ ਮਾਮੂ, ਇਹਨਾਂ ਇਸ ਤਰ੍ਹਾਂ ਮੇਰੇ ਕੋਠੇ ਤੋਂ ਉਹਨੂੰ ਸੁੱਟ ਦਿੱਤਾ ਵਾ ਤੇ ਉਹਦੀਆਂ ਲੱਤਾਂ ਜਿਹੜੀਆਂ ਉਹ ਫ੍ਰੈਕਚਰ ਹੋ ਗਈਆਂ ਵਾ। ਅਸੀਂ ਉਸੇ ਵੇਲੇ ਸਾਰਾ ਪਰਿਵਾਰ ਇੱਥੇ ਅਮਨਦੀਪ ਹਸਪੀਟਲ ਆਏ ਆ। ਉੱਥੇ ਸਾਰਾ ਇਲਾਕਾ ਇਕੱਠਾ ਹੋਇਆ ਵਾ। ਸਾਰੇ ਇਲਾਕੇ ਨੇ ਇਹਨੂੰ ਚੁੱਕ ਕੇ ਗੱਡੀ 'ਚ ਪਾ ਕੇ ਤੇ ਇੱਥੇ ਲਿਆਂਦਾ ਵਾ। ਇੱਕ ਜਾਨਲੇਵਾ ਹਮਲਾ, ਬਿਨਾਂ ਕੋਈ ਲੈਣ ਕੋਈ ਦੇਣ, ਕੋਈ ਵਜ੍ਹਾ ਨਹੀਂ, ਕੋਈ ਕਾਰਨ ਨਹੀਂ, ਆ ਕੇ ਗੁੰਡਾਗਰਦੀ ਕੀਤੀ ਆ। ਅਣਪਛਾਤੇ ਵਿਅਕਤੀ ਆਏ ਆ, ਉਹਨੂੰ ਆਫਿਸ ਦੇ ਵਿੱਚ ਆ ਕੇ ਪਹਿਲੇ ਗਾਲਾਂ ਕੱਢੀਆਂ ਗੰਦੀਆਂ, ਫਿਰ ਗਲ ਪਏ ਆ, ਉੱਪਰੋਂ ਉਹਨੂੰ ਕੋਠੇ ਤੋਂ ਉੱਪਰੋਂ ਬਾਰੀ ਤੋਂ ਉਹਨੂੰ ਥੱਲੇ ਸੁੱਟਿਆ ਵਾ। ਜਦ ਕਿ ਥੱਲੇ ਸਕੂਟਰ ਸੀਗਾ ਤੇ ਉਹਦੇ ਕਰਕੇ ਉਹਦਾ ਜਿਹੜਾ ਸਿਰ ਜਿਹੜਾ ਵਾ ਉਹਦਾ ਬਚ ਗਿਆ, ਨਹੀਂ ਤੇ ਥਾਂ ਹੀ ਉਹਦੀ ਡੈਥ ਵੀ ਹੋ ਸਕਦੀ ਸੀ।
ਕੀ ਲੱਗਦਾ ਕਿ ਇਸ ਤਰ੍ਹਾਂ ਖਤਰਨਾਕ ਜਿਹੜਾ ਕਿ ਹਮਲਾ ਕਰਨਾ, ਕਿਸੇ ਨੂੰ ਸੁੱਟ ਦੇਣਾ, ਕਿਵੇਂ?
ਦੇਖੋ ਜੀ, ਜਿਹੜਾ ਇਹ ਪੁਲਿਸ ਪ੍ਰਸ਼ਾਸਨ ਹੈ ਨਾ, ਇੱਥੇ ਕੋਈ ਪੁਲਿਸ ਪ੍ਰਸ਼ਾਸਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਗੁੰਡਾ ਰਾਜ ਹੋ ਰਿਹਾ ਵਾ। ਕਿਸੇ ਦੀ ਜਾਨ ਨਾਲ ਇਦਾਂ ਖੇਡਣਾ, ਕਿਸੇ ਨੂੰ ਉੱਪਰੋਂ ਸੁੱਟਣਾ, ਇਹ ਕੋਈ ਗੁੱਡੀ ਗੁੱਡੇ ਦਾ ਕੋਈ ਖੇਡ ਨਹੀਂ ਹੈ ਕਿ ਫੁੱਟਬਾਲ ਸੁੱਟ ਦਿੱਤਾ। ਇੱਕ ਬੰਦੇ ਨੂੰ ਉੱਪਰੋਂ ਸੁੱਟਿਆ ਜਾ ਰਿਹਾ। ਇਸ ਤੋਂ ਵੱਡਾ ਹੋਰ ਕਿਹੜਾ ਇੱਕ ਕ੍ਰਾਈਮ ਹੈ ਜੀ?
ਕੋਈ ਪੁਰਾਣੀ ਰੰਜਿਸ਼?
ਕੋਈ ਰੰਜਿਸ਼ ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ।
ਕੀ ਕਾਰਨ ਲੱਗਦਾ ਫਿਰ, ਕਿਉਂ ਸੁੱਟਿਆ ਜਾ ਸਕਦਾ?
ਉਹਨੇ ਵੇਖੋ ਜੀ, ਕੋਈ ਆਫਿਸ ਇਹਨਾਂ ਨੇ ਲੜਕੀ ਆਈ ਸੀ।
ਆ ਲੜਕੇ ਚਾਹਤ ਕਪੂਰ ਆਈ ਸੀ।
ਕਪੂਰ ਆਈ ਸੀ, ਉਹਦਾ ਕੋਈ ਇਹਨਾਂ ਨੇ ਮਿਸਬਿਹੇਵ ਕੀਤਾ ਵਾ, ਕੋਈ ਉਹਦੇ ਵਾਲ ਫੜੇ ਆ, ਉਹਨੂੰ ਕੁੱਟਿਆ ਮਾਰਿਆ। ਇਸੇ ਗੱਲੋਂ ਇਹਨਾਂ ਦੀ ਆਪਸ ਚ ਗਰਮੀ ਸਰਦੀ ਹੋਈ ਆ ਤੇ ਇਹ ਪੰਜ ਸੱਤ ਜਣੇ ਜਿਹੜੇ ਮੁੰਡਾ ਲੈ ਗਿਆ, ਉਹਨੂੰ ਕੋਠੇ ਤੋਂ ਉਹਨੇ ਸੁੱਟਿਆ।
ਜੀ, ਹੁਣ ਕਿਸ ਤਰੀਕੇ ਦਾ ਇਨਸਾਫ ਮੰਗਦੇ?
ਇਨਸਾਫ ਇਹੀ ਮੰਗਦੇ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹਦੇ ਜਾਨਲੇਵਾ ਜਿਹੜਾ ਇਹਨੇ ਹਮਲਾ ਕੀਤਾ ਵਾ, ਇਹਦੇ ਤੇ ਘੱਟੋ ਘੱਟ ਵੀ 307 ਦਾ ਪਰਚਾ ਜਿਹੜਾ ਇਹ ਦਰਜ ਹੋਣਾ ਚਾਹੀਦਾ। Thank you.
ਜੀ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਰਮਨ ਸਰੀਨ ਜੇ, ਮੈਂ ਬਜਰੰਗ ਦਲ ਹਿੰਦੁਸਤਾਨ ਤੋਂ ਪੰਜਾਬ ਜਨਰਲ ਸੈਕਟਰੀ ਹਾਂ।
ਹਾਂ, ਕੀ ਗੱਲਬਾਤ ਕੀ ਹੋਈ ਹੈ?
ਇਹ ਸਾਡੇ ਨਾ ਲਾਗੇ ਪਵਨ ਕੁਮਾਰ ਹੈਗਾ ਮੁੰਡਾ, ਉਹ ਆਣ ਕੇ ਸਾਡੇ ਦਫ਼ਤਰ ਆ ਕੇ ਧਮਕੀਆਂ ਦੇਣ ਲੱਗ ਗਿਆ ਕਿ ਮੇਰਾ ਦਫ਼ਤਰ ਪੁਰਾਣਾ ਹੈਗਾ, ਜਿਹਦੇ ਕੋਲ ਪੁਰਾਣਾ ਦਫ਼ਤਰ ਸੀ ਤੇ ਹੁਣ ਉਹਨੇ ਦਫ਼ਤਰ ਛੱਡ ਦਿੱਤਾ। ਤੇ ਹੁਣ ਦਫ਼ਤਰ ਆਪਾਂ ਪੂਰੇ ਡਾਕੂਮੈਂਟ ਦੇ ਹਿਸਾਬ ਨਾਲ ਕਿਰਾਇਆਨਾਮਾ ਲਿਖਾ ਕੇ ਆਪਣੇ ਕੋਲ ਲਿੱਤਾ ਹੈ ਸਾਡੇ ਵਿਸ਼ਾਲ ਬੱਬਰ ਪੰਜਾਬ ਪ੍ਰਧਾਨ ਜੀ ਨੇ। ਤੇ ਹਾਂਜੀ।
ਕਿਹੜੇ ਦਲ ਦੇ ਪ੍ਰਧਾਨ?
ਬਜਰੰਗ ਦਲ ਹਿੰਦੁਸਤਾਨ ਦੇ। ਪੰਜਾਬ ਪ੍ਰਧਾਨ ਵਿਸ਼ਾਲ ਬੱਬਰ ਜੀ।
ਠੀਕ ਹੈ ਜੀ, ਅੱਗੇ ਕੀ?
ਤੇ ਉਹ ਪਵਨ ਮੁੰਡਾ ਅੱਜ ਵੀ ਇਹ ਦੋ ਤਿੰਨ ਵਾਰੀ ਆ ਕੇ ਧਮਕੀਆਂ ਦਿੱਤੀਆਂ, ਜਾਨਲੇਵਾ ਧਮਕੀਆਂ ਦਿੱਤੀਆਂ ਉਹਨੇ ਕਿ ਮੈਂ ਤੈਨੂੰ ਛੱਡਣਾ ਨਹੀਂ, ਤੂੰ ਮੇਰਾ ਦਫ਼ਤਰ ਨਾ ਖਾਲੀ ਕੀਤਾ। ਤੇ ਅੱਜ ਆ ਗਏ ਤੇ ਉੱਥੇ ਆ ਕੇ ਸਾਨੂੰ ਧਮਕੀਆਂ ਦੇਣ ਲੱਗ ਗਿਆ ਔਰ ਭਾਈ ਦੇ ਹੱਥੀਂ ਪੈ ਗਿਆ ਤੇ ਆਪਾਂ ਉਸ ਵੇਲੇ ਉਹਨੂੰ ਫੜ ਲਿਆ, ਚਾਰ ਤਿੰਨ ਜਣਿਆਂ ਨੇ ਉਹਨੂੰ ਬਿਠਾਇਆ ਉੱਥੇ, ਬੂਹਾ ਤਾਲਾ ਲਾਇਆ, ਆਪਾਂ ਭੱਜਣ ਨਹੀਂ ਦਿੱਤਾ। ਆਪਾਂ 112 ਤੇ ਕਾਲ ਕੀਤੀ ਤੇ ਥੱਲੇ ਉਹਦੇ ਬੰਦੇ ਆ ਕੇ ਰੌਲਾ ਪਾਉਣ ਲੱਗ ਗਏ ਤੇ ਆਪਾਂ ਜਦੋਂ ਵੇਖਣ ਲੱਗ ਗਏ ਭਾਜੀ ਬਾਰੀ ਤੇ ਜਾ ਕੇ ਥੱਲੇ ਕੌਣ ਆਇਆ, ਤੇ ਉਨੀ ਦੇਰ ਨੂੰ ਉੱਥੋਂ ਨਿਕਲ ਗਏ ਤੇ ਉਹਨੇ ਬਾਰੀ ਥਾਣੀ ਥੱਲੇ ਇਹਨੂੰ ਧੱਕਾ ਦੇ ਦਿੱਤਾ। ਔਰ ਥੱਲੇ ਜਾ ਕੇ ਅਣਪਛਾਤੇ ਜਿਹੜੇ ਨਾਲ ਉਹਦੇ ਲੋਕ ਸੀ ਤਿੰਨ ਚਾਰ ਜਣੇ, ਉਹ ਤੇ ਨਾਲ ਉਹ ਮੁੰਡਾ, ਉਹਨੇ ਥੱਲੇ ਜਾ ਕੇ ਵੀ ਉਹਨੂੰ ਇੱਟਾਂ ਮਾਰੀਆਂ, ਵਿਸ਼ਾਲ ਬੱਬਰ ਜੀ ਨੂੰ ਮਾਰੀਆਂ ਪੰਜਾਬ ਪਵਨ ਕੁਮਾਰ ਨੇ। ਉਹਦੇ ਨਾਲ ਜਿਹੜੇ ਬੰਦੇ ਆਏ ਸੀ ਚਾਰ ਪੰਜ, ਉਹਦੇ ਜਿਹੜੇ ਬੁਲਾਏ ਹੋਏ।
ਜੀ, ਕਿੰਨੀ ਉਚਾਈ ਤੋਂ ਡੇਗਿਆ ਗਿਆ ਇਹਨਾਂ ਨੂੰ?
ਉਚਾਈ ਤੋਂ ਜੀ 16 ਫੁੱਟ ਤੋਂ।
ਕਿੰਨੀ ਕੁ ਸੱਟ ਲੱਗੀ ਇਸ ਟਾਈਮ, ਕੀ ਡਾਕਟਰ?
ਸੱਟ ਉਹ ਹਾਲੇ ਡਾਕਟਰ ਸਾਹਿਬ ਕੁਝ ਕਹਿ ਨਹੀਂ ਰਹੇ। ਡਾਕਟਰ ਸਾਹਿਬ ਕਹਿੰਦੇ ਕੋਲ ਕਹਿ ਲਓ ਉੱਥੇ ਵੀ ਬਹੁਤ ਜ਼ਿਆਦਾ ਸੀਰੀਅਸ ਸੀ, ਬੇਹੋਸ਼ੀ ਟਾਈਪ ਹੋ ਗਏ ਸੀ ਪੰਜਾਬ ਪ੍ਰਧਾਨ ਸਾਡੇ, ਤੇ ਉਹਨਾਂ ਨੂੰ ਇੱਥੇ ਹਸਪੀਟਲ ਲਿਆਂਦਾ ਗਿਆ, ਟ੍ਰੀਟਮੈਂਟ ਹੋ ਰਿਹਾ ਹਾਲੇ। ਡਾਕਟਰ ਅੰਦਰ ਸਾਨੂੰ ਜਾਣ ਨਹੀਂ ਦੇ ਰਹੇ।
ਇਹਨਾਂ ਦੀ ਉਹਨਾਂ ਨਾਲ?
ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਜਾਣ ਪਛਾਣ ਨਹੀਂ, ਕੋਈ ਲੈਣ ਦੇਣਾ ਸਾਡਾ ਨਹੀਂ ਉਹਦੇ ਬੰਦੇ ਨਾਲ।
ਤੇ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ?
112 ਤੇ ਕਾਲ ਕੀਤੀ ਗਈ, 112 ਦੇ ਕਾਲ ਵੀ ਜਿਹੜੀ ਪੁਲਿਸ ਜਿਹੜੀ ਹੈਗੀ ਆ, ਉਹ ਵੀ 2.5 ਘੰਟਿਆਂ ਬਾਅਦ ਆ ਕੇ ਉੱਥੇ 1.5 ਘੰਟੇ ਬਾਅਦ ਪਹੁੰਚੀ ਆ। ਜਦੋਂ ਆਪਾਂ ਬੱਚੇ ਨੂੰ ਐਂਬੂਲੈਂਸ ਨੂੰ ਫੋਨ ਕੀਤਾ 108 ਤੇ, ਘੱਟ ਤੋਂ ਘੱਟ 10 ਫੋਨ ਕੀਤੇ ਨੇ ਐਂਬੂਲੈਂਸ ਨੂੰ, ਐਂਬੂਲੈਂਸ ਵੀ ਨਹੀਂ ਕੋਈ ਉੱਥੇ ਪਹੁੰਚੀ।
ਕੋਈ ਸੀਸੀਟੀਵੀ ਵਗੈਰਾ ਲੱਗਾ ਉੱਥੇ ਨੇੜੇ?
ਹਾਂਜੀ, ਕੈਮਰੇ ਲੱਗੇ ਹੋਏ ਆ, ਬਾਹਰ ਹੀ ਲੱਗੇ ਆ।
ਹਾਲਾਤ ਹੈ ਤੁਹਾਡੇ ਮਰੀਜ਼ ਦੇ?
ਮਰੀਜ਼ ਦੇ ਬਿਲਕੁਲ ਇਸ ਟਾਈਮ ਹਲੇ ਤੇ ਡਾਕਟਰ ਕੁਝ ਕਹਿ ਨਹੀਂ ਰਹੇ ਸਾਨੂੰ ਹਲੇ। ਠੀਕ ਹੈ, ਜਿੰਨੀ ਦੇਰ ਟ੍ਰੀਟਮੈਂਟ 1.5 ਘੰਟਾ ਹੋ ਚੱਲਾ ਟ੍ਰੀਟਮੈਂਟ ਹੋ ਰਿਹਾ ਅੰਦਰ, ਤੇ 1.5 ਘੰਟੇ ਦਾ ਡਾਕਟਰ ਜਿੰਨ ਤੱਕ ਦੱਸਣਗੇ ਨਹੀਂ, ਉਨੀ ਦੇਰ ਤੱਕ ਮੈਂ
ਮੰਗ ਕਾਰਵਾਈ ਚਾਹੁੰਦੇ ਆ ਜੀ?
ਮੰਗ ਸਰ ਜੀ, ਅਸੀਂ ਸਾਡੇ ਪੰਜਾਬ ਪ੍ਰਧਾਨ
ਦਿਨ ਦਿਹਾੜੇ
ਜੀ ਆਪਾਂ ਤੇ ਇਹੀ ਚਾਹੁੰਦੇ ਆ ਪ੍ਰਸ਼ਾਸਨ ਕੋਲੋਂ ਉੱਤੇ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਹੱਕ ਦਿਵਾਇਆ ਜਾਵੇ।
ਜਾਨਲੇਵਾ ਹਮਲਾ।
ਤਾਂ ਵੀ ਮੁੰਡੇ ਨੂੰ ਜਿਹੜਾ
ਮੌਕੇ ਤੇ ਆਏ ਜੇ, ਜਿਹੜਾ ਧੱਕਾ ਮਾਰਿਆ ਕੋਠੇ ਤੋਂ, ਉਹਦੀ ਡਿਟੇਲ।
ਨਹੀਂ ਭਾਜੀ, ਮੈਂ ਅਜੇ ਤਸਦੀਕ ਕਰ ਰਿਹਾ ਵਾਂ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ।
ਕੀ ਹੈ ਲੜਕੇ ਦੇ?
ਹਾਲਾਤ ਡਾਕਟਰ ਸਾਹਿਬ ਨੂੰ ਮੈਂ ਪੁੱਛਿਆ ਵਾ, ਅਜੇ ਉਹਨਾਂ ਨੇ ਫੇਟ ਹੀ ਦੱਸਿਆ ਵਾ, ਪਰ ਮੈਂ ਜਾ ਰਿਹਾ ਮੌਕਾ ਵੇਖਣ।
ਬਿਆਨ ਲੈ ਗਏ ਨੇ, ਕੁਝ ਤਾਂ ਦੱਸਿਆ ਹੋਣਾ ਕੀ ਹੋਇਆ?
ਨਹੀਂ, ਮੈਨੂੰ ਕੋਈ ਬਿਆਨ ਨਹੀਂ ਦਿੱਤੇ, ਮੈਂ ਮੌਕਾ ਵੇਖਣ ਜਾ ਰਿਹਾ। ਮੇਰੇ ਨਾਲ ਉਹਨਾਂ ਦੇ ਵਾਰਸ ਨੇ ਤੇ ਮੈਂ ਮੌਕਾ ਵੇਖਣ ਜਾ ਰਿਹਾ।